ਜਦੋਂ ਮਹਾਰਾਜ ਦੀ جنگ ਤੀਸਰੀ ਜੰਗ ਸਤਗੁਰੂ ਲੜ ਰਹੇ ਨੇ ਤੇ ਲਲਾ ਬੇਗ ਦੇ ਪਰਿਵਾਰ ਦੇ ਖਾਸ ਸੂਰਮੇ ਮਾਰੇ ਗਏ ਨੇ ਕਾਬਲ ਬੇਗ ਨੂੰ 6ਵੇਂ ਪਾਤਸ਼ਾਹ ਨੇ ਆਪਣੇ ਹੱਥੀ ਝਟ ਗਿਆ ਕੰਬਰ ਬੇਗ ਲਲਾ ਬੇਗ ਦਾ ਛੋਟਾ ਭਰਾ ਭਾਈ ਜੋਧਸ਼ਾ ਨੇ ਪਰਛੀ ਮਾਰ ਕੇ ਮਾਰਿਆ ਹੈ ਕਾਸ਼ਮ ਬੇਗ ਤੇ ਸ਼ਮਸ਼ ਬੇਗ ਵੀ ਕਿ ਲਲਾ ਬੇਗ ਦੇ ਜਵਾਨ ਪੁੱਤਰ ਵੀ ਲੜਾਈ ਚ ਮਾਰੇ ਗਏ ਨੇ ਹੁਣ ਲਲਾ ਬੇਗ ਬਹੁਤ ਜ਼ਿਆਦਾ ਉਦਾਸ ਹੋ ਗਿਆ ਅਗਮਗੀਨ ਹੋ ਗਿਆ ਪਰੇਸ਼ਾਨ ਹੋ ਗਿਆ ਕੋਲ ਖੜੇ ਗੁਲਖਾ ਨਾਮ ਦੇ ਪਠਾਨ ਨੇ ਆਖਿਆ ਕਿ ਲਲਾ ਬੇਗ ਜੀ ਤੁਸੀਂ ਸੂਬੇਦਾਰ ਹੋ ਤੁਹਾਨੂੰ ਫੌਜ ਦੇ ਸਿਪਾਹਸ ਨਾਲ ਬਣਾ ਕੇ ਬਾਦਸ਼ਾਹ ਨੇ ਭੇਜਿਆ ਇਸ ਤਰ੍ਹਾਂ ਜੇ ਉਦਾਸ ਹੋ ਜਾਓਗੇ ਤੇ ਫਿਰ ਇਹ ਨਿਰਾਸ਼ਾ ਸਾਰੇ ਨੂੰ ਲੈ ਬਵੇਗੀ ਹੁਣ ਜੋ ਹੋਣਾ ਸੀ ਸੋ ਹੋ ਗਿਆ ਜੰਗ ਦੇ ਵਿੱਚ ਜਾਂ ਬੰਦੇ ਮਰਦੇ ਨੇ ਜਾਂ ਮਾਰਦੇ ਨੇ ਲੜਾਈ 'ਚ ਇਹ ਕੁਝ ਹੁੰਦਾ ਹੈ ਇਹਦਾ ਪਛਤਾਵਾ ਨਹੀਂ ਕਰੀਦਾ ਹੁਣ ਤੁਸੀਂ ਸਾਡੀ ਗਵਾਹੀ ਕਰੋ ਅਸੀਂ ਜੰਗ ਜਾਵਾਂ ਜਦੋਂ ਗੁੱਲਖਾਨੇ ਗੱਲ ਹੌਸਲੇ ਦੀ ਕੀਤੀ ਲਾਲਾ ਬੇਗ ਫੌਜਾਂ ਲੈ ਕੇ ਅੱਗੇ ਵਧਿਆ ਮਾਰੋ ਮਾਰ ਕਰਦਾ ਹੋਇਆ ਗੁਰੂ ਮਹਾਰਾਜ ਜਿੱਥੇ ਖੜੇ ਸਨ ਵੇਖ ਲਿਆ ਵੀ ਹੁਣ ਲਲਾ ਬੇਗ ਆਪ ਚੜ ਕੇ ਆ ਰਿਹਾ ਹੈ ਤੇ ਸਤਿਗੁਰੂ ਜੀ ਲਲਾ ਬੇਗ ਦੀ ਹੁਣ ਸਮਾਪਤੀ ਕਰਨਗੇ ਇਹ ਜੰਗ ਦੀ ਸਮਾਪਤੀ ਵੀ ਨਾਲ ਹੀ ਹੋ ਜਾਣੀ ਹੈ ਪਿਛਲੇ ਲਗਭਗ ਡੇਢ ਹਫ਼ਤੇ ਤੋਂ ਇਹ ਕਥਾ ਆਪਾਂ ਸੁਣ ਰਹੇ ਆਂ ਜੰਗ ਦੀ ਅੱਜ ਇਹਦਾ ਅਖੀਰਲਾ ਪ੍ਰਕਰਣ ਹੈ ਪ੍ਰੇਮ ਨਾਲ ਸੁਣੀਏ ਤਨ ਗੁਰੂ ਹਰਿ ਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਸਿਰ ਝੁਕਾ ਕੇ ਆਖੀਏ ਸਤ ਨਾਮ ਚਲੇ ਆਏ ਸੁਦੇ ਮਿਲੇ ਤੁੰਡ ਨੀਰੇ ਸਾਧ ਸੰਗਤ ਜੀ ਦੁਸ਼ਮਣ ਲਲਾ ਬੇਗ ਦੀ ਗੁਵਾਈ ਤੇ ਸਿੱਧੇ ਮੂੰਹ ਲੜਨ ਵਾਸਤੇ ਆਇਆ ਹੈ ਆਪੋ ਆਪ ਮੈਂ ਜੰਗ ਮਾ ਚੰਤ 헤ਰੇ ਇਧਰੋਂ ਗੁਰੂ ਦੇ ਸਿੱਖ ਵੀ ਅੱਗੇ ਵਧੇ ਨੇ ਤੇ ਆਪਸ ਵਿੱਚ ਗੁੱਥਮ ਗੁੱਥਾ ਹੋ ਗਏ ਨੇ ਤੇਗਾ ਚੱਲਣ ਲੱਗੀਆਂ ਨੇ ਹਰੀ ਕੋਕ ਭਾਰੀ ਸੁਨੇ ਦੂਰ ਜੋਈ ਮਾਰ ਲਓ ਮਾਰਨ ਦਾ ਰੌਲਾ ਪੈ ਗਿਆ ਕੋਈ ਸੁਣਾਈ ਦਿੰਦਾ ਲਗੀ ਛੂਟ ਗੋਰੀ ਤਜੇ ਪ੍ਰਾਨ ਕੋਈ ਗੋਲੀਆਂ ਚਲੀਆਂ ਤੀਰ ਚੱਲੇ ਹਨ ਤੇ ਕਈਆਂ ਦੇ ਪ੍ਰਾਨ ਪੰਖੇਰੂ ਉਡਣ ਲੱਗੇ ਮਹਾਜਦਮਾ ਚੋ ਗੁਰੂ ਜੀ ਆਨੰਦੇ ਗੁਰੂ ਹਰਗੋਬਿੰਦ ਸਾਹਿਬ ਖੁਦ ਮੈਦਾਨ ਦੇ ਜੰਗ ਜਗਵਾਈ ਕਰ ਰਹੇ ਨੇ ਬੜਾ ਕਮਸਾਨ ਮਸੀਹਾ ਤੇ ਮਹਾਰਾਜ ਬੜੇ ਆਨੰਦ ਵਿੱਚ ਹਨ ਪ੍ਰਸੰਨ ਹਨ ਬੜੇ ਲਿਓ ਚੰਪ ਗਾਢੋ ਤਜੈ ਤੀਰ ਬ੍ਰਿੰਦੇ ਨੌ ਟੰਕਾ ਧਨਸਮਾਹ ਰਾਜ ਨੇ ਮੋਢਿਓ ਲਾ ਲਿਆ ਤੇ ਖਿੱਚ ਖਿਜ ਤਿੱਖੇ ਤੀਰ ਮਾਰਦੇ ਨੇ ਕਹੇ ਉਹ ਜੋਦਸੋਂ ਜੰਗ ਕੀਲੇ ਬਡੇਰੇ ਮਹਾਰਾਜ ਭਾਈ ਜੋਧਸ਼ਾਹ ਨੂੰ ਕਹਿੰਦੇ ਆ ਵੱਡੇ ਵੱਡੇ ਜੰਗ ਕੀਤੇ ਹਨ ਨਹੀਂ ਅਗਰ ਜਾਵੋ ਪਖੋ ਬੀਰ ਭੇਰੇ ਤੁਸੀਂ ਹੁਣ ਖੜੇ ਰਹੋ ਤੇ ਸਿੰਘਾਂ ਦਾ ਮੁਕਾਬਲਾ ਜੋਧਿਆਂ ਦਾ ਮੁਕਾਬਲਾ ਵੇਖੋ ਸ਼ਾਹ ਜੀ ਤੁਸੀਂ ਨਾ ਅੱਗੇ ਜਾਇਆ ਜੇ ਕਟੇ ਰਾਤ ਕਿਰੇ ਬ੍ਰਿੰਦ ਬਹਿ ਰੀਲ ਰੰਤੇ ਕਿਉਂਕਿ ਤੁਸੀਂ ਸਾਰੀ ਰਾਤ ਦੇ ਥੱਕੇ ਹੋਏ ਉਹ ਦੁਸ਼ਮਣ ਨਾਲ ਮੁਕਾਬਲਾ ਕਰ ਰਹੇ ਹੋ ਖਪਾਏ ਘਨੇ ਮਾਰੇ ਦਰੋਹੀ ਦੋਰੰਤੇ ਗੁਰੂ ਘਰ ਦੇ ਦੋਖੀ ਬਹੁਤ ਮਾਰੇ ਹਨ ਤੁਸੀਂ ਖਪਾ ਦਿੱਤੇ ਹਨ ਛਟੇ ਤੀਰ ਗੋਰੀ ਬਚਾਵੋ ਸ਼ਰੀਰੰ ਹੁਣ ਤੀਰ ਗੋਲੀ ਚੱਲ ਰਹੀ ਹੈ ਤੁਸੀਂ ਆਪਣਾ ਬਚਾ ਕਰਕੇ ਲੜੋ ਭਇਓ ਅੰਤ ਸ਼ਤਰੂਆਂ ਨੇ ਜੀਤੇ ਸੋ ਤੀਰੇ ਮੈਰੀਆਂ ਦਾ ਅੰਤ ਹੋ ਗਿਆ ਆਪਾਂ ਹੁਣ ਜੰਗ ਜਿੱਤ ਚੁੱਕੇ ਆ ਗੁਰੂ ਬੈਨ ਮੰਨਿਓ ਅਮੋਰਨ ਪਛਾਨਿਓ ਮਹਾਰਾਜ ਦਾ ਬਚਨ ਮੋੜਨ ਵਾਲਾ ਨਹੀਂ ਸੀ ਇਸ ਕਰਕੇ ਜੋਧਾ ਸ਼ਾਹ ਜੀ ਉੱਥੇ ਖੜ ਗਏ ਕਰਿਓ ਭੀਮ ਜੁਦੰਦਲੰਪੂਰ ਹਾਨਿਓ ਬੜਾ ਜੁਦ ਕੀਤਾ ਜੋਧਾ ਸ਼ਾਹ 9 ਘੰਟੇ ਹੋ ਗਏ ਲਗਾਤਾਰ ਲੜਾਈ ਕਰਦਿਆਂ ਨੂੰ ਕਛੂ ਅੰਗ ਮੈਕ ਹਜ਼ ਲਾਗੇ ਦਿਖੰਤੇ ਕੁਝ ਕੁ ਸੱਡਾਂ ਵੀ ਲਗੀਆਂ ਨੇ ਲੜਾਈ ਦੇ ਵਿੱਚ ਸਰੀਰ ਤੇ ਜ਼ਖਮ ਨਜ਼ਰ ਆਉਂਦੇ ਨੇ ਸ਼ਰਮ ਸ਼ਰਮੰ ਹੋਤ ਭਾਖੇ ਤ ਘੋੜਾ ਪ੍ਰਮੰਤੇ ਔਰ ਕੋੜਾ ਡੁੜਾ ਡੜਾ ਕੇ ਸਾਰੀ ਰਾਤ ਨੜਦਾ ਰਿਹਾ ਜੋਧਾ ਸ਼ਾਹ ਇਸ ਕਰਕੇ ਥਕਾਵਟ ਵੀ ਬਹੁਤ ਹੋ ਗਈ ਹੈ ਵਿਧੀ ਚੰਦ ਚਾਹੇ ਬਰਉ ਛਤਰ ਮਦੰ ਭਾਈ ਵਿਧੀ ਚੰਦ ਚਾਹੁੰਦੇ ਮੈਂ ਹੁਣ ਵੈਰੀ ਦੇ ਵਿੱਚ ਮੈਂ ਦੁਸ਼ਮਣ ਨਾਲ ਦੋ ਹੱਥ ਕਰਾਂ ਗਦਮ ਇੱਕ ਵਾਰੀ ਕਰੋ ਜੁੱਧ ਸੁਦੰਮ ਇੱਕ ਵਾਰੀ ਹੰਲੇ ਦਾ ਜੁੱਧ ਕਰਦੇ ਆਂ ਤੇ ਦੁਸ਼ਮਣ ਨੂੰ ਫਤਿਹ ਕਰ ਲਵਾਂ ਗੁਰੂ ਜੀ ਨੇ ਵਾਰਿਓ ਉਚਾਰਿਓ ਥੇ ਰੀਜੈ ਮਹਾਰਾਜ ਕਹਿੰਦੇ ਨਹੀਂ ਭਾਈ ਬੀਦੀ ਚੰਦ ਜੀ ਹੁਣ ਤੁਸੀਂ ਖੜ ਕੇ ਜੁੱਧ ਵੇਖੋ ਲੱਗੇ ਘਵ ਅੰਗੰ ਸ਼ਰਮੰ ਜਾਨ ਲੀਜੈ ਤੁਹਾਨੂੰ ਵੀ ਬੜੇ ਜ਼ਖਮ ਲੱਗੇ ਨੇ ਹੁਣ ਤੁਸੀਂ ਥੱਕੇ ਹੋਏ ਹੋ ਤੁਸੀਂ ਅੱਗੇ ਨਾ ਜਾਓ ਅਬੰਤ ਕੋ ਜੁੱਧ ਦੇਖੋ ਹਮਾਰਾ ਹੁਣ ਅਸੀਂ ਜੁੱਧ ਕਰਾਂਗੇ ਅਖੀਰਲਾ ਜੁੱਧ ਅਸੀਂ ਆਪ ਨਿਬੇੜਾਂਗੇ ਲਲਾ ਬੇਗ ਕੇ ਸਾਥ ਖੜ ਸੰਪ੍ਰਹਾਰਾ ਲਲਾ ਵੇਗ ਦੇ ਨਾਲ ਸਾਡਾ ਜਦ ਹੋਵੇਗਾ ਤੇ ਢਾਂ ਤਲਵਾਰ ਦਾ ਮੁਕਾਬਲਾ ਹੋਵੇਗਾ ਜੀਤੀ ਸ਼ਾਹੋ ਕੀ ਸੈਨ ਜੋਦਾ ਕਹਾਵੇ ਮਹਾਰਾਜ ਕਹਿੰਦੇ ਜਿੰਨੀ ਫੌਜ ਹੈ ਬਾਦਸ਼ਾਹ ਸ਼ਾਹਜਹਾਨ ਦੀ ਉਹਨਾਂ ਵਿੱਚ ਦਾ ਗਵੰਦ ਅਲਾ ਲਲਾ ਬੇਗ ਬਚਾਏ ਮਾਰ ਐਸੀ ਨਹੀਂ ਸ਼ੇਖ ਪਾਵੇ ਕਹਿੰਦੇ ਇਹੋ ਜੀ ਮਾਰ ਮਚਾਵਾਂਗੇ ਬਾਕੀ ਕਿਸੇ ਨੂੰ ਛੱਡਾਂਗੇ ਨਹੀਂ ਵਿਧੀ ਜੋਧ ਦੋਨੋਂ ਕਹੇ ਉਹ ਨਮਰ ਹੋਇਆ ਕ ਭਾਈ ਵਿਧੀ ਚੰਦ ਦੇ ਭਾਈ ਜੋਧਾ ਸ਼ਾਹ ਨੇ ਬੜੀ ਨਿਮਰਤਾ ਨਾਲ ਹੱਥ ਜੋੜ ਕੇ ਬੇਨਤੀ ਕੀਤੀ ਸਮੰ ਆਪਕੇ ਕੋਣ ਹੋਇਆ ਹੈ ਅਰੇ ਕ ਸੱਚੇ ਪਾਦਸ਼ਾਹ ਤੁਹਾਡੇ ਸਾਹਮਣੇ ਕੋਣ ਅੜ ਸਕਦਾ ਹੈ ਨਹੀਂ ਦੇਵਤਾਂ ਤੈਂ ਤਾਂ ਮੈਂ ਵੀਰ ਕੋਈ ਮਹਾਰਾਜ ਕੋਈ ਦੇਵਤਿਆਂ ਜਿਹਾ ਐਸਾ ਦੇਵਤਾ ਨਹੀਂ ਤੇ ਦੈਂਤਾਂ 'ਚ ਕੋਈ ਐਸਾ ਦੈਂਤ ਨਹੀਂ ਕਹਾ ਬਾਪੋ ਰੇ ਮਾਨੁਖਾ ਜຸນ ਜੋਈ ਬੰਦੇ ਦੀ ਤਾਂ ਵਿਚਾਰੇ ਦੀ ਕੀ ਔਕਾਤ ਹੈ ਕਿ ਤੁਹਾਡਾ ਮੁਕਾਬਲਾ ਕਰ ਸਕੇ ਤੁਹਾਡੇ ਸਾਹਮਣੇ ਦੇ ਦੇਵਤੇ ਵੀ ਨਹੀਂ ਅੜ ਸਕਦੇ ਕਹੋ ਇੱਕ ਵਾਰੰਤ ਤ੍ਰੇਲੋਕੀ ਬਿਨਾਸੋ ਮਹਾਰਾਜ ਤੁਸੀਂ ਤੇ ਆਪਣੀ ਜ਼ੁਬਾਨ ਤੇ ਕੋ ਬਚਨ ਕਰਦੇ ਹੋ ਨਾ ਬਚਨ ਤੇ ਬਚਨ ਦੇ ਨਾਲ ਹੀ ਸਾਰੀ ਸ੍ਰਿਸ਼ਟੀ ਸਾਰੀ ਤ੍ਰਿਲੋਕੀ ਖਤਮ ਕਰ ਸਕਦੇ ਹੋ ਰਚੋ ਫਿਰ ਤੈਸੇ ਕਰਾ ਮੂੜ ਸਾਂਸੋ ਜਿ ਜੀ ਆਪ ਚਾਹੋ ਤੇ ਦੁਬਾਰਾ ਫਿਰ ਬਣਾ ਵੀ ਸਕਦੇ ਹੋ ਕਈ ਵਾਰ ਪਸਰਿਓ ਪ੍ਰਸਾਦ ਕਈ ਵਾਰ ਦੁਨੀਆਂ ਬਣਾਈ ਹੁਕਮ ਦੇ ਨਾਲ ਹੀ ਤੇ ਕਈ ਵਾਰੀ ਦੁਨੀਆ ਹੁਕਮ ਨਾਲ ਹੀ ਖਤਮ ਕਰਦੀ ਸੱਚੇ ਪਾਤਸ਼ਾਹ ਆਪ ਜੀ ਨੇ ਜਿਦੋਂ ਬੋਲਤੇ ਆਪ ਮਾਹੀ ਕਿਰਪਾਲਾ ਇਸ ਤਰ੍ਹਾਂ ਭਾਈ ਵਿਦੀ ਚੰਦ ਤੇ ਭਾਈ ਜੋਧਾ ਸ਼ਾਹ ਤੇ ਗੁਰੂ ਹਰਗੋਬਿੰਦ ਸਾਹਿਬ ਆਪਸ ਵਿੱਚ ਬਚਨ ਕਰ ਰਹੇ ਨੇ ਇਤੇ ਵੀਰ ਆਏ ਮਹਾ ਜ਼ੋਰ ਘਾਲਾ ਇਧਰੋਂ ਵੈਰੀ ਦੀ ਫੌਜ ਲਲਾ ਬੈਗ ਲੈ ਕੇ ਆਇਆ ਪੂਰਾ ਜ਼ੋਰ ਪਾ ਕੇ ਜੁੱਧ ਸ਼ੁਰੂ ਕਰ ਦਿੱਤਾ ਲਲਾ ਬੈਗ ਨੇ ਤਫੰਗਾ ਨ ਤੀਰਾਂ ਨ ਨੇਜਾਂ ਸੰਗਾ ਬੰਦੂਕਾਂ ਨਾਲ ਤੀਰਾਂ ਨਾਲ ਨੇਜਿਆਂ ਨਾਲ ਮਹਾ ਉਪਤ ਹਰੇ ਕਰੇ ਕਾਵ ਅੰਗਾਂ ਬੜਾ ਗੁੱਸਾ ਖਾ ਕੇ ਸੱਟਾਂ ਮਾਰਦੇ ਜ਼ਖਮ ਲਾਉਂਦੇ ਹਨ ਗਰੇ ਬੀਰ ਮਾਰੇ ਹਲਾ ਹਾਲ ਹੋਈ ਬੜੇ ਬੜੇ ਸੂਰਮੇ ਗੋਲੀਆਂ ਨਾਲ ਤੀਰਾਂ ਨਾਲ ਗਰੇ ਹਨ ਧਰਤੀ ਦੇ ਉੱਤੇ ਪਰਿਓ ਹਿਲ ਘਨਿਓ ਮਿਟਿਓ ਨਹੀਂ ਕੋਈ ਕਹਿੰਦੇ ਜ਼ੋਰ ਦਾ ਹੱਲਾ ਦੋਹਾਂ ਪਾਸਿਆਂ ਤੋਂ ਹੋਇਆ ਹੈ ਕੋਈ ਪਿੱਛੇ ਹਟ ਕੇ ਰਾਜ ਹੀ ਨਹੀਂ ਹੈ ਗੁਰੂ ਜਨ ਦੀਨੀ ਤਜੇ ਪ੍ਰਾਨ ਸਾਰੇ ਗੁਰੂ ਸਾਹਿਬ ਨੇ ਜਾਣ ਲਿਆ ਵੀ ਹੁਣ ਅਖੀਰਲਾ ਸਮਾਂ ਆ ਗਿਆ ਲਲਾ ਬੇਗ ਦਾ ਝੋਂਚਾ ਪਾ ਗਾ ਧੋ ਤਰੇ ਖੇ تیر ਮਾਰੇ ਮਹਾਰਾਜ ਕੰਨਾ ਦੀ ਖਿੱਚ ਖਿੱਚ ਤਿੱਖੇ تیر ਲਲਾ ਬੇਗ ਦੀ ਫੌਜ ਵਾਲ ਛੜੀ ਜਾਂਦੇ ਵਿਦੇ ਬ੍ਰਿੰਦ ਬੈਰੀ ਪਰੇ ਜਾਏ ਭੂਮੇ ਦੇਖ ਇੱਕ تیر ਨਾਲ ਪੰਜਾਂ ਪੰਜਾਂ ਸੱਤਾਂ ਸੱਤਾਂ ਨੂੰ ਪਾੜ ਸੁਟਦੇ ਗੁਰੂ ਸਾਹਿਬ ਜੀ ਕੋਈ ਦੋਏ ਤੀਜੋ ਹਤੇ ਕੋਈ ਝੁਮੇ ਮਹਾਰਾਜ ਦਾ تیر ਇੱਕ ਚੋ ਲੰਘਦਾ ਦੂਜੇ ਨੂੰ ਵੱਜਦਾ ਦੂਜੇ ਚੋ ਲੰਘਦਾ ਤੀਜੇ ਨੂੰ ਵੱਜਦਾ ਤੀਜੇ ਨੂੰ ਵੱਜ ਕੇ ਚੌਥੇ ਨੂੰ ਜਾ ਵੱਜਦਾ ਹੈ ਪਹੇ ਟੋਲ ਆਗੇ ਰਿਪੂ ਸਾਮੁਹਾ ਇੱਕਲੇ ਖਤੀਰ ਨਾਲ 4-4 5-5 7-7 ਬੰਦੇ ਜਿਹੜੇ ਉਹਦੀ ਰੇਂਜ ਚ ਆ ਜਾਂਦੇ ਨੇ ਪਾਰ ਜਾਂਦੇ ਨੇ ਲਲਾ ਬੇਗ ਦੇਖੇ ਗੁਰੂ ਆਪ ਆਏ ਜਦੋਂ ਲਲਾ ਬੇਗ ਨੇ ਵੇਖਿਆ ਵੀ ਗੁਰੂ ਹਰਗੋਬਿੰਦ ਸਾਹਿਬ ਖੁਦ ਮੈਦਾਨੇ ਜੰਗ ਚ ਆਏ ਹੋਏ ਨੇ ਚਹਉ ਚਿਤ ਜੋ ਪਹੀ ਬਾਤ ਸੋਈ ਮਾਨਵ ਜੀ ਸੋਚਦਾ ਜੋ ਮੈਂ ਚਾਹੁੰਦਾ ਸੀ ਉਹੀ ਹੋ ਗਈ ਹੈ ਮੈਂ ਗੁਰੂ ਨਾਲ ਜੰਗ ਕਰਾਂਗਾ ਆਪਣੇ ਭਾਂਜੇ ਦਾ ਆਪਣੇ ਭਰਾ ਦਾ ਆਪਣੇ ਜਵਾਨ ਪੁੱਤਰਾਂ ਦੀ ਮੌਤ ਦਾ ਬਦਲਾ ਲਵਾਂਗਾ ਬਹਿ ਜੰਗ ਮੇਰੋ ਗੁਰ ਸੰਗ ਹੋਈ ਹੁਣ ਮੇਰਾ ਗੁਰੂ ਹਰਗੋਬਿੰਦ ਸਾਹਿਬ ਨਾਲ ਜੰਗ ਹੋਣਾ ਹੈ ਭਜੋ ਟੋਲ ਆਗੇ ਗੁਰੂ ਜਿਉ ਨਿਹਾਰੇ ਜਦੋਂ ਇਸ ਤਰ੍ਹਾਂ ਸਾਧ ਸੰਗਤ ਜੀ ਆਪਣਾ ਟੋਲਾ ਬੰਨ ਕੇ ਲਲਾ ਬੇਗ ਗੁਰੂ ਸਾਹਿਬ ਨੂੰ ਵੇਖਿਆ ਬਕੇ ਤੀਰ ਤੀਖੇ ਤੁਨੂੰ ਐ ਚ ਮਾਰੇ ਐ ਖਚ ਖਚ ਤੀਰ ਮਾਰਦੇ ਸਨ ਕੰਗ ਦੀਦੋ ਲਗੇ ਕਹਵ ਜਾਈ ਜਨੂ ਤੀਰ ਉਹ ਪਾਲ ਬੋਲਦਾ ਘੋੜੇ ਵੀ ਵਿੰਨ ਦਿੱਤੇ ਤੇ ਜਵਾਨ ਵੀ ਵਿੰਨ ਦਿੱਤੇ ਛੁਟਿਓ ਸ਼ਰੋਣ ਬ੍ਰਿੰਦੰਸੁ ਤਾਰਾ ਚਲਾਈ ਕੂਨ ਦੀਆਂ ਪੰਤ ਤੀਰੀਆਂ ਵਗਦੀਆਂ ਹਨ ਗੁਰੂ ਸਾਹਿਬ ਜੀ ਮਹਾਰਾਜ ਸੱਚੇ ਜਿਹੜੇ ਥੱਲੇ ਘੋੜਾ ਉਹਨੂੰ ਵੀ ਤੀਰ ਵੱਜੇ ਹਨ ਸੋਹਿਲਾ ਪਿਖਿਓ ਕਹਬ ਨਾਗੇ ਘਨੇਰੇ ਮਹਾਰਾਜ ਦੇ ਥੱਲੇ ਸੋਹਿਲਾ ਘੋੜਾ ਸੀ ਜਿਹੜਾ ਅੱਬੇ ਦੀ ਚੰਦ ਜੀ ਲੈ ਕੇ ਆਏ ਸੀ ਉਸ ਘੋੜੇ ਨੂੰ ਵੀ ਬੜੇ ਜ ਗਏ ਨੇ ਹਿਰਦੇ ਰੋ ਸ ਜਾਗਿਓ ਗੁਰੂ ਕੇ ਬਡੇਰੇ ਜਦੋਂ ਗੁਰੂ ਸਾਹਿਬ ਦੇ ਘੋੜੇ ਨੂੰ ਤੀਰ ਵੱਜਿਆ ਤੇ ਮਹਾਰਾਜ ਨੂੰ ਵੀਰ ਰਸ ਜਾਗ ਉੱਠਿਆ ਜਿਨੋ ਅਗਰ ਚੋਰੇ ਖਤੰਗੰ ਨਿਕਾਸੀ ਮਹਾਰਾਜ ਨੇ ਆਪਣੇ ਪੱਥੇ ਵਿੱਚੋਂ ਚਾਰ ਚਾਰ ਉਂਗਲ ਚੌੜੇ ਤਿੱਖੇ ਖਪਰੇ ਤੀਰ ਕੱਢਣੇ ਸ਼ੁਰੂ ਕੀਤੇ ਆ ਦੰਡਨ ਸਦਾ ਨੇ ਵਿਖੇ ਸੇ ਪ੍ਰਕਾਸ਼ੀ ਆਪਣੇ ਕਮਾਨ ਵਿੱਚ ਚਾੜ ਕੇ ਕੰਨਾਂ ਦਾ ਹੀ ਖਿੱਚੇ ਹਨ ਕਰਿਓ ਜੋਰ ਘੁਰਨ ਲੱਗਿਓ ਕਾਨ ਹਾਥਾਂ ਮਰ ਮਾਰੇ ਨਾ ਜੋਰ ਦੇ ਨਾਲ ਖਿੱਚ ਕੇ ਆਪਣੇ ਕੰਨ ਤਾਂ ਹੀ ਤੀਰ ਨੂੰ ਲਾ ਲਿਆ ਜਦੋਂ ਲਲਾ ਬੇਗ ਨੇ ਤੀਰ ਮਾਰਿਆ ਨਾ ਗੁਰੂ ਸਾਹਿਬ ਦੇ ਘੋੜੇ ਨੂੰ ਤੇ ਕੁਮਾਰਾਏ ਦਾ ਘੋੜਾ ਤੇ ਜ਼ਖਮੀ ਹੋ ਗਿਆ ਪਰ ਗੁਰੂ ਸਾਹਿਬ ਨੇ ਜਿਹੜਾ ਤੀਰ ਛੱਡਿਆ ਗੁਲਾਬੀਗ ਸੋਹੇ ਤਜੋ ਬੇਗ ਸਾਥੰ ਉਹ ਲਲਾ ਬੇਗ ਵਾਲ ਸ਼ੂਕਦਾ ਗਿਆ ਜਿਵੇਂ ਫਨੀ ਅਰ ਨਾਗ ਜਾਂਦਾ ਹੈ ਚਲਿਓ ਕਰੋਧ ਤੇ ਸ਼ੂਕ ਬਾਨੰ ਮਹਾਨਾ ਕਰੋਧ ਨਾਲ ਮਾਰਿਆ ਗੁਰੂ ਸਾਹਿਬ ਨੇ ਤੀਰ ਸ਼ੂਕ ਦਾ ਸ਼ੁਕਾ ਟਿਪ ਆਂਦਾ ਗਿਆ ਹੈ ਉਡਿਓ ਪੰਖ ਧਾਰੇ ਫਨੀ ਕੇ ਸਮਾਨਾ ਇੰਦਾ ਸਮਝ ਲਓ ਵੀ ਫਨੀ ਅਰ ਨਾਗ ਨੂੰ ਖੰਭ ਲੱਗੇ ਹੋਣ ਫਨੀ ਅਰ ਨਾਗ ਦਾ ਫਣ ਚੌੜਾ ਹੁੰਦਾ ਤੀਰ ਦਾ ਫਲ ਚੌੜਾ ਹੈ ਤੇ ਪਿੱਛੇ ਖੰਭ ਲੱਗੇ ਨੇ ਮਾਨੋ ਸੱਪ ਨੂੰ ਖੰਭ ਲੱਗੇ ਹਨ ਉੱਡਦਾ ਜਾ ਰਿਹਾ ਹੈ ਹਾਂ ਲੱਗਿਓ ਭਾਲੇ ਮੈਂ ਤਾਤਕਾਲੰ ਪ੍ਰਵੇਸ਼ਾ ਕਹਿੰਦੇ ਜਾ ਕੇ ਲਲਾ ਬੇਗ ਦੇ ਘੋੜੇ ਦੇ ਮੱਥੇ 'ਚ ਵੱਜਾ ਹੈ ਤੇ ਪਾਰ ਲੰਘਿਆ ਹੈ ਲਲਾ ਬੇਗ ਕੋਹਰਾ ਬਲੀ ਜੋ ਵਿਸ਼ੇਸ਼ਾ ਕਹਿੰਦਾ ਜੋ ਲਲਾ ਬੇਗ ਦਾ ਬੜਾ ਬਲੀ ਘੋੜਾ ਸੀ ਉਹਦੇ ਮੱਥੇ 'ਚ ਤੀਰ ਵੱਜਿਆ ਗੁਰੂ ਛੇਵੇਂ ਪਾਤਸ਼ਾਹ ਦਾ ਘਨੋਂ ਦੀਨ ਮੋਲੰ ਚਲਾਕ ਬਡੇਰਾ ਬੜਾ ਕੀਮਤੀ ਘੋੜਾ ਸੀ ਲਲਾ ਬੇਗ ਦੇ ਥੱਲੇ ਸੁਰਖੇ ਰੰਗ ਦਾ ਬੜਾ ਚਲਾਕ ਘੋੜਾ ਸੀ ਬੜਾ ਬਲੀ ਘੋੜਾ ਸੀ ਮਹਿੰਗੀ ਚੰਗੀ ਨਸਲ ਦਾ ਘੋੜਾ ਸੀ ਵਿਚਾਰੀ ਨੇ ਕਾਸੇ ਉਪਰਿਓ ਪਾਰ ਫੇਰਾ ਇਧਰੋਂ ਤੀਰ ਮਾਰ ਕੇ ਪਿੱਛਾ ਨੂੰ ਕੱਢ ਦਿੱਤਾ ਤੇ ਘੋੜਾ ਪਾਰ ਬੋਲਿਆ ਗੱਡਿਓ ਜਾਏ ਪਹੁਮੈ ਸਲੋਹੂ ਸੁਰੰਗਾ ਕਹਦੇ ਕੋੜ ਤੀਰ ਲਹੂ ਦੇ ਨਾਲ ਲਿਬੜਿਆ ਧਰਤੀ 'ਚ ਜਾ ਧਸਿਆ ਗਰਿਓ ਸ਼ਿਗਰ ਘੋੜਾ ਸਜਿਆ ਸੀਂ ਚੰਗਾ ਆ ਘੋੜਾ ਕਾਠੀ ਨਾਲ ਸਜਿਆ ਸਾ ਜਿਆ ਧਰਤੀ ਤੇ ਡਿੱਗਾ ਹੈ ਲਲਾ ਬੇਗ ਨੇ ਬੇਗ ਤੇ ਤਿਆਗ ਦਿਨਾ ਲਲਾ ਬੇਗ ਨੇ ਵੇਖਿਆ ਵੀ ਮੇਰਾ ਘੋੜਾ ਗਿਆ ਉਹਨੇ ਉਹ ਘੋੜੇ ਨੂੰ ਡਿਗਦਿਆ ਡਿਗਦਿਆ ਉਤੋਂ ਛਾਲ ਮਾਰ ਦਿੱਤੀ ਤਿਆਗ ਦਿੱਤਾ ਘੋੜਾ ਛੱਡ ਦਿੱਤਾ ਮਹਾਕਰੋਧ ਤੇ ਤੀਰ त्याਗੇ ਪ੍ਰਬੀਨਾ ਤੇ ਉਹਨੇ ਵੀ ਗੁੱਸੇ ਨਾਲ ਗੁਰੂ ਸਾਹਿਬ ਵੱਲੋਂ ਤੀਰ ਚਲਾਣੇ ਸ਼ੁਰੂ ਕਰ ਦਿੱਤੇ ਸੋਹਿਲਾ ਅਮੋਲਾ ਤਕੈ ਤਾਂਹੇ ਮਾਰੇ ਗੁਰੂ ਸਾਹਿਬ ਦਾ ਸੋਹਿਲਾ ਘੋੜਾ ਉਹਨੂੰ ਮਾਰਨ ਲਈ ਉਹ ਤੀਰ ਚਲਾਉਂਦਾ ਹੈ ਲਾਲਾ ਬੇਗ ਦਯੋ ਬੀਦ ਆਗੋਸ਼ਤਾ ਬੀ ਪ੍ਰਹਾਰਾ ਉਹਨੇ ਮਹਾਰਾਜ ਦੇ ਘੋੜੇ ਦੀ ਛਾਤੀ 'ਚ ਤੀਰ ਮਾਰਿਆ ਘੋੜਾ ਵਿੰਨਿਆ ਗਿਆ ਰਦੇ ਭਾਲੇ ਮੈਂ ਤੀਰ ਲਾਗੇ ਕਨੇਰੇ ਲੇ ਘੋੜੇ ਦੇ ਮੱਥੇ 'ਚ ਵੀ ਤੀਰ ਵੱਜਿਆ ਤੇ ਛਾਤੀ 'ਚ ਵੀ ਤੀਰ ਵੱਜਿਆ ਗਿਰਿਓ ਜੰਗ ਖੇਤਮ ਹਤਿਓ ਤਾਹੇ ਬੇਰੇ ਸੇਵੇਂ ਪਾਤਸ਼ਾਹ ਦਾ ਘੋੜਾ ਸ਼ਹੀਦ ਦੀ ਪਾਗਿਆ ਮੈਦਾਨੇ ਜੰਗ 'ਚ ਬੜੇ ਭਾਗ ਜਾ ਕੇ ਗੁਰੂ ਅੰਗ ਸੰਗੇ ਕਵੀ ਜੀ ਲਿਖਦੇ ਸੇ ਘੋੜੇ ਦੇ ਵੱਡੇ ਭਾਗ ਨੇ ਇਹ ਦੀਨ ਦੁਨੀਆ ਦੇ ਮਾਲਕ ਸੱਚੇ ਪਾਤਸ਼ਾਹ ਨੂੰ ਸਵਾਰੀ ਦੇਂਦਾ ਹੋਇਆ ਸ਼ਹੀਦੀ ਪਾ ਗਿਆ ਮੈਨੇ ਸੋਹ ਰਹੇ ਪ੍ਰਾਨ ਤਿਆਗੇ ਤੋਰੰਗੇ ਅ ਗੁਰੂ ਸਾਹਿਬ ਦੇ ਨਾਲ ਹੀ ਗੁਰੂ ਸਾਹਿਬ ਦੀ ਸੇਵਾ ਵਿੱਚ ਗੁਰੂ ਸਾਹਿਬ ਦੇ ਦਰਸ਼ਨ ਕਰਦਿਆਂ ਉਹਨਾਂ ਦੀ ਸਵਾਰੀ ਬਣ ਕੇ ਸੀਧੀ ਪਾਈ ਹੈ ਗयो ਦੇਵ ਲੋਕੰ ਤਜੇ ਸ਼ੋਕ ਮੋਹ ਹੇ ਘੋੜਾ ਦੇਵ ਲੋਕ ਨੂੰ ਸੱਚਖੰਡ ਨੂੰ ਗਿਆ ਇਹਦਾ ਜਨਮ ਮਰਨ ਕਟਿਆ ਗਿਆ ਹੈ ਨਹੀਂ ਫੇਰ ਫੇਰੀ ਜਗੰ ਵਿੱਚ ਹੋ ਹੰ ਮੁੜ ਕੇ ਦਾ ਸੰਸਾਰ ਤੇ ਫੇਰਾ ਨਹੀਂ ਪਵੇਗਾ ਜਨਮ ਮਰਨ ਨਹੀਂ ਹੋਵੇਗਾ ਵਿਧੀ ਚੰਦ ਸ਼ਿਗਰੰ ਕਹੇ ਹੋ ਹੋ ਹੀ ਨੇਰੇ ਬਾਬਾ ਵਿਧੀ ਚੰਦ ਸਾਹਿਬ ਜੀ ਕੋਲ ਹੋ ਕੇ ਕਹਿਣ ਲੱਗੇ ਚੜੋ ਔਰ ਘਰੇ ਪ੍ਰਭੂ ਯਾਹੀ ਬੇ ਨੌ ਮਹਾਰਾਜਾ ਮੇਰੇ ਵਾਲਾ ਘੋੜਾ ਲੈ ਲਓ ਜਾਂ ਹੋਰ ਘੋੜਾ ਮੰਗਾ ਲਈਏ ਜੇ ਤੇ ਆਪ ਜੀ ਸਵਾਰ ਹੋ ਜਾਓ ਗੁਰੂ ਧਰਮ ਜੁੱਦੰ ਵਿਚਾਰਿਓ ਉਚਾਰੇ ਮਹਾਰਾਜ ਧਰਮ ਜੁੱਧ ਨੂੰ ਵਿਚਾਰ ਕੇ ਬੋਲੇ ਖਰੋ ਅਗਰੇ ਬੈਰੀ ਹੈ ਹਾਂ ਤਾਹੇ ਮਾਰੇ ਮਾਰੇ ਕਹਿੰਦੇ ਨਹੀਂ ਬਿਧੀ ਚੰਦ ਜਿਹਦੇ ਨਾਲ ਸਾਡੇ ਤੋਂ ਹੱਥ ਹੋਣੇ ਨੇ ਉਹਦਾ ਘੋੜਾ ਵੀ ਮਰ ਚੁੱਕਾ ਹੈ ਉਹ ਵੀ ਮੈਦਾਨੇ ਜੰਗ 'ਚ ਪੈਦਲ ਹੀ ਹੈ ਤੇ ਹੁਣ ਜੇ ਅਸੀਂ ਘੋੜੇ ਤੇ ਸਵਾਰਦੇ ਆ ਤੇ ਸਾਡੇ ਵੱਲੋਂ ਜ਼ਿਆਦਤੀ ਹੋਵੇਗੀ ਏ ਨਹੀਂ ਅਸੀਂ ਕਰਨੀ ਚਾਹੁੰਦੇ ਨਹੀਂ ਔਰ ਲੀਨੋ ਪ੍ਰਥੀ ਬੀਚ ਠਾਜਨੇ ਦੂਜਾ ਘੋੜਾ ਨਹੀਂ ਲਿਆ ਸਵਾਰੀ ਲਈ ਮਦਾਨੇ ਜੰਗ ਚ ਪੈਦਲ ਹੀ ਲੜਨ ਦਾ ਇਰਾਦਾ ਕਰ ਲਿਆ ਹੈ ਹੈ ਸਮੁਖੰ ਜੰਗ ਕੋ ਚਾਵ ਬਾਡੋ ਸਾਹਮਣੇ ਲਲਾ ਬੇਗਮੀ ਪੈਦਲ ਨਾਲ ਅੱਗੇ ਵੱਧ ਰਿਹਾ ਹੈ ਤਥਾ ਜਨ ਮੋਹੀ ਅਰੂ ਡੈਨ ਕੋਰੇ ਮਹਾਰਾਜ ਕਹਿੰਦੇ ਜਿਵੇਂ ਉਹ ਪੈਦਲ ਆ ਰਿਹਾ ਅਸੀਂ ਵੀ ਪੈਦਲ ਜਾਵਾਂਗੇ ਉਹਦੇ ਨਾਲ ਦੋ ਨਰਾਗੇ ਸਭ ਜਗ ਖੰਗੰਗ ਕਰੇ ਪਹਿਰ ਕੋਰੇ ਮਿਥੀ ਚੰਦ ਸਾਡੀ ਹੁਣ ਢਾਲ ਤਲਵਾਰ ਦੀ ਉਹਦੇ ਨਾਲ ਜੰਗ ਹੋਵੇਗੀ ਕਹੇ ਉਹ ਬਾਤ ਸੋ ਘੇ ਫੇਰ ਸੋ ਹੈ ਇਦਾਂ ਕਹਿ ਕੇ ਮਹਾਰਾਜ ਲਲਾ ਬੇਗ ਦੇ ਸਾਹਮਣੇ ਜਾ ਗਜੇ ਕਰਾ ਜੁਲ ਇੰਚੋ ਕਰੀ ਬੰਕ ਪੋਹੈ ਪਰ ਮਹਾਰਾਜ ਨੇ ਆਪਣੇ ਪਰਵਟੇ ਜਿਹੜੇ ਤਿੱਖੇ ਕਰ ਲਏ ਅੱਖਾਂ ਦੇ ਵਿੱਚ ਮਹਾਰਾਜ ਨੇ ਲਾਲੀ ਲਿਆ ਆ ਕੇ ਮਿਆਂ ਚ ਤੇਗ ਖਿੱਚ ਲਈ ਲਲਾ ਬੇਗ ਕੀ ਅਗਰ ਆਇਓ ਪਠਾਨਾ ਪਰ ਮਹਾਰਾਜ ਸੱਚੇ ਪਾਸ਼ਾ ਜਦੋਂ ਅਗਾ ਨੂੰ ਵਦੇ ਤੇ ਲਲਾ ਬੇਗ ਦਾ ਇੱਕ ਸਾਥੀ ਪਠਾਨ ਅੱਗੇ ਆ ਗਿਆ ਮਹਾਕੋਪ ਤੇ ਸੰਗਤਾ ਕੇ ਬਖਾਨਾ ਇਹ ਬੜੇ ਵੀਰਾਸ ਵਿੱਚ ਆ ਕੇ ਮਹਾਰਾਜ ਬੋਲੇ ਗੁਰੂ ਔਰ ਮੋਰੇ ਨਾ ਵਿਚਨ ਪਰੀ ਜਾ ਤੇ ਲਾਲਾ ਬੈਗ ਵੀ ਕਹਿਣ ਲੱਗਾ ਆਪਣੇ ਪਠਾਨ ਨੂੰ ਕਹਿੰਦਾ ਵੀ ਤੂੰ ਪਿੱਛੇ ਹਟ ਜਾ ਗੁਰੂ ਦਾ ਤੇ ਮੇਲਾ ਮੁਕਾਬਲਾ ਹੋਣਾ ਤੂੰ ਵਿਚ ਨਾ ਆਵੀਂ ਦਰੋ ਆਨ ਥਾਨੰਦ ਮਰੀ ਜਾ ਕੇ ਜੀ ਜਾ ਤੂੰ ਕਿਸੇ ਹੋਰ ਥਾਂ ਚਲਾ ਜਾ ਲੜ ਭਾਵੇਂ ਮਰ ਪਰ ਮੇਰੇ ਸ਼ਿਕਾਰ ਨੂੰ ਨਾ ਵੇਖ ਗੁਰੂ ਹਰਗੋਬਿੰਦ ਹੁਣ ਮੇਰਾ ਸ਼ਿਕਾਰ ਹੈ ਮੈਂ ਗੁਰੂ ਨੂੰ ਮਾਰਾਂਗਾ ਆਪਣੇ ਭਰਾਵਾਂ ਦਾ ਆਪਣੇ ਭਾਂਜਿਆਂ ਦਾ ਆਪਣੇ ਪੁੱਤਰਾਂ ਦਾ ਬਦਲਾ ਲਵਾਵਾਂਗਾ ਇਹਨੋਂ ਸੰਗ ਜੰਗੰਗ ਕਰੋ ਆਪ ਆਛਾ ਮੈਂ ਇਹਨਾਂ ਨਾਲ ਆਪ ਜੁੱਧ ਕਰਾਂਗਾ ਮਰੋਂ ਕਹਿ ਸੰਘਰੂ ਨਹੀਂ ਆਨ ਬਾਂਛਾ ਜਾਂ ਇਹਨਾਂ ਦੇ ਹੱਥੋਂ ਮਰਾਂਗਾ ਤੇ ਇਹਨਾਂ ਨੂੰ ਮਾਰਾਂਗਾ ਹੋਰ ਮੈਂ ਕੁਝ ਨਹੀਂ ਕਰਾਂਗਾ ਕਿਦੋਂ ਸ਼ਾਹੋ ਕੇ ਬਾਜ ਲੈ ਕੇ ਚਲਾਂਗੇ ਜਾਂ ਤੇ ਬਾਦਸ਼ਾਹ ਦੇ ਘੋੜੇ ਵਾਪਸ ਲੈ ਕੇ ਚਲਾਂਗੇ ਕਿਦੋਂ ਪ੍ਰਾਣ ਦੇ ਸੰਗ ਧੂਲੀ ਮਿਲਾਂਗੇ ਜਾਂ ਆਪਣੇ ਪ੍ਰਾਣ ਦੇ ਦੇਵਾਂਗੇ ਕਰੋ ਦੂਰ ਹੋਇਆ ਕਾ ਤਮਾਸ਼ਾ ਪਿਖੀਜਾ ਪਠਾਣ ਨੂੰ ਕਹਿਤਾ ਤੂੰ ਪਿਛਾਂ ਹਟ ਜਾ ਤੇ ਤਮਾਸ਼ਾ ਵੇਖ ਮੇਰੀ ਤੇਗ ਦਾ ਜਾ ਕਿਸੇ ਹੋਰ ਸਿੱਖ ਨਾਲ ਜੁਦ ਕਰ ਲੈ ਅਸੀ ਰੀਤ ਸਾਰੇ ਗੁਰੂ ਜੀ ਹਟਾ ਵੀ ਆਪਣੇ ਸਿੱਖਾਂ ਨੂੰ ਕਹਿਤਾ ਵੀ ਤੁਸੀਂ ਵੀ ਪਿੱਛੇ ਹਟ ਜਾ ਸਾਡਾ ਤੇ ਲਲਾ ਬੇਗ ਦਾ ਇਹ ਮੁਕਾਬਲਾ ਹੋਣਾ ਹੋਂ ਹੋਰ ਕੋਈ ਇਹਦੇ ਤੇ ਵਾਰ ਨਾ ਕਰੇ ਹੋਰ ਕੋਈ ਇਹਨੂੰ ਗੋਲੀ ਨਾਲ ਤੀਰ ਨਾਲ ਤਲਵਾਰ ਨਾਲ ਨਾ ਮਾਰੇ ਅਸੀਂ ਆਪ ਹੀ ਨੇ ਜਟਾਂਗੇ ਮਚਉ ਦੰਦੇ ਜਦੋਂ ਕਿਰਪਾਨ ਨੂੰ ਤੋਂ ਇਸ ਤਰ੍ਹਾਂ ਹੁਣ ਦੋਵਾਂ ਦਾ ਗੁਰੂ ਹਰਗੋਬਿੰਦ ਸਾਹਿਬ ਦਾ ਤੇ ਲਲਾ ਬੇਗ ਦਾ ਦੁਆ ਮਚ ਗਿਆ ਕਬੈ ਨੇ ਰ ਠੁਕੈ ਕਬੈ ਦੂਰ ਹੋਵੇਂ ਧਾਲਾ ਤਲਵਾਰਾਂ ਸੂਰਮਿਆਂ ਨੇ ਫੜ ਲਈ ਇੱਕ ਪਾਸੇ ਛੇਵੇਂ ਪਾਤਸ਼ਾਹ ਨੇ ਇੱਕ ਪਾਸੇ ਕਾਬਲ ਦਾ ਸੂਬੇਦਾਰ ਲਲਾ ਬੇਗ ਹੈ ਉਹ ਵੀ ਬੜਾ ਸੂਰਮਾ ਬੜਾ ਜਵਾਨ ਜੰਗੀ ਜੋਧਾ ਹੈ ਤੇ ਗੁਰੂ ਸਾਹਿਬ ਦੇ ਸਾਹਮਣੇ ਪੈਤੜੇ ਲੈਣ ਲੱਗਾ ਹੈ ਦੋਹੂ ਬੀਰ ਬਾਂਕੇ ਹਤੈ ਘਤ ਜੋਵੇਂ ਦੋਵੇਂ ਬੀਰ ਬਣ ਕੇ ਜੋਧੇ ਫੌਜਾਂ ਦੇ ਸਿਪਾਸਨਾਰ ਆਮਣੇ ਸਾਹਮਣੇ ਆ ਗਏ ਨੇ ਦੋਹਾਂ ਕੀਰਤੀ ਚਾਹੇ ਚੋਂਪੇ ਦੁਜਹਰੇ ਦੋਹਾਂ ਦੀ ਕੀਰਤੀ ਸਾਰੇ ਪਾਸੇ ਜਾ ਪਸਰੀ ਹੋਈ ਹੈ ਗੁਰੂ ਹਰਗੋਬਿੰਦ ਸਾਹਿਬ ਨੂੰ ਤਾਂ ਸਾਰੀ ਸ੍ਰਿਸ਼ਟੀ ਪੂਜਦੀ ਹੈ ਤੇ ਉਹ ਵੀ ਕਾਬਲ ਦਾ ਸੂਬੇਦਾਰ ਜਿੱਤ ਚਾਹੁੰਦਾ ਹੈ ਤਹੂ ਹੁਸਾਨੇ ਕੇਸੂਰ ਸਵਾਮੀ ਉਦਾਰੇ ਇਹ ਸੂਰਮਿਆਂ ਦੀ ਫੌਜ ਦੇ ਦੋਵੇਂ ਹੀ ਮਾਲਕ ਹਨ ਇੱਕ ਸਿੱਖਾਂ ਦੀ ਫੌਜ ਦੇ ਮਾਲਕ ਛੇਵੇਂ ਪਾਤਸ਼ਾਹ ਨੇ ਉਧਰ ਤੁਰਕਾਂ ਮੁਗਲਾਂ ਦੀ ਫੌਜ ਦਾ ਮਾਲਕ ਲਲਾ ਮੇਗਾ ਵਿਜੈਭਾਂਚ ਦੋ ਰਸੰਗ ਬੀਰ ਪਹਿਨੇ ਹੋਰ ਬੀਰ ਰਸ ਵਿੱਚ ਦੋਵੇਂ ਹੀ ਆਏ ਹੋਏ ਨੇ ਤੇ ਦੋਵੇਂ ਹੀ ਜਿੱਤ ਚਾਹੁੰਦੇ ਨੇ ਤਹੂ ਸ਼ਸਤਰ ਵਿਦਿਆ ਕਮਾਈ ਪ੍ਰਬੀਨੇ ਦੋਵਾਂ ਨੇ ਬੜੀ ਸ਼ਸਤਰ ਵਿਦਿਆ ਕਮਾਈ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਬਾਬਾ ਬੁੱਢਾ ਜੀ ਕੋਲੋਂ ਸ਼ਸਤਰ ਵਿਦਿਆ ਸਿੱਖੇ ਨੇ ਤੇ ਉਧਰੋਂ ਉਧਰੋਂ ਸਾਧ ਸੰਗਤ ਜੀ ਉਹ ਲਲਾ بیگ ਵੀ بڑے بڑے ਚੰਗੇ ਖਾਨਾ ਪਠਾਣਾ ਮੁਗਲਾਂ ਕੋਲੋਂ ਉਸਤਾਦਾਂ ਕੋਲੋਂ ਵਿਦਿਆ ਸਿੱਖਿਆ ਦੂਜੇ ਜੁਦ ਜੈਤਾ ਘਨੇ ਜਾਂਦ ਕੀਨੇ ਨਵੇਂ ਜੁਦ ਤੇ ਜੇਤੂ ਹਨ بڑے بڑے ਜੰਗ ਜਿੱਤੇ ਹਨ ਅਯੰਹੀਨ ਦੋਨੋਂ ਰਣ ਧਰਮ ਚੀਨੇ ਅਸ ਦੋਵਾਂ ਦੇ ਘੋੜੇ ਮਰ ਚੁੱਕੇ ਹਨ ਤੇ ਦੋਵੇਂ ਪੈਦਲੇ ਹੀ ਆ ਦੂ ਦਾਬ ਤਾਂ ਕਹੇ ਅਰੇ ਆਪਮਾਨ ਇਹ ਦੋਵੇਂ ਹੀ ਆਪਣੇ ਸਾਹਮਣੇ ਖੜੇ ਇੱਕ ਦੂਜੇ ਦੇ ਵਾਰ ਕਰਨ ਲਈ ਦਾੰਦ ਤੱਕਦੇ ਨੇ ਮਨੁਸ਼ੇਰ ਦੋਨੋਂ ਮਟਾ ਕਾਇ ਨਹੀਂ ਕਵੀ ਜੀ ਕਹਿੰਦੇ ਮਾਨੋ ਦੋਵੇਂ ਹੀ ਬੱਬਰ ਸ਼ੇਰ ਆਮਣੇ ਸਾਹਮਣੇ ਆ ਗਏ ਨੇ ਰੂਪੇ ਵੀਰ ਦੋਨੋਂ ਕਦਮ ਰਾਜ ਭਾਰੇ ਕਹਿੰਦੇ ਦੋਵੇਂ ਮਾਨੋ ਮਸਤ ਹਾਥੀ ਹਨ ਬੜੇ ਬੜੇ ਵੱਡੇ ਡੜੀ ਡੋਲ ਵਾਲੇ ਹਨ ਬੜੇ ਦੰਤ ਧਾਰੀ ਮਹਾ ਛੋਬਵਾਰੇ ਜਿਵੇਂ ਬੜੇ ਵੱਡੇ ਦੰਦਾ ਵਾਲੇ ਹਾਥੀ ਆਪਸ ਵਿੱਚ ਪਿੜ ਪੈਂਦੇ ਹਨ ਤੁਹੂ ਢਲਟ ਹੋਈ ਠਗਾ ਠੁਕਕੀ ਦੋਵਾਂ ਦੇ ਹੱਥਾਂ 'ਚ ਢਾਲਾਂ ਨੇ ਤੇ ਇੱਕ ਦੂਜੀ ਦੇ ਨੇੜੇ ਟੁੱਕੇ ਨੇ ਦਹੂ ਖਾਗ ਧਾਰੀ ਮਤੀ ਕੋਪ ਭੀਨੀ ਮਾਂ ਦੋਵਾਂ ਦੀ ਵੀ ਮਤੀ ਜਿਹੜੀ ਹੈ ਕਰੋਧ ਵਿੱਚ ਗੁੱਸੇ ਵਿੱਚ ਭੀਰਾਸ ਵਿੱਚ ਭਿੱਜੀ ਹੋਈ ਆ ਤੇ ਦੋਵਾਂ ਦੇ ਹੱਥ ਢਾਲਾਂ ਤਲਵਾਰਾਂ ਨੇ ਲਲਾ ਬੇਗਤ ਹਯੋ ਕਰਾ ਚੋਲ ਮਾਰਾ ਲਲਾ ਬੇਗ ਬੜੀ ਫੁਰਤੀ ਨਾਲ ਚੀਤੇ ਦੀ ਤਰ੍ਹਾਂ ਉੱਡ ਕੇ ਆਇਆ ਤੇ ਗੁਰੂ ਸਾਹਿਬ ਤੇ ਤੇਗ ਦਾ ਵਾਰ ਕੀਤਾ ਗੁਰੂ ਢਾਲੇ ਪੈਲਿਨ ਉਹ ਜੰਗ ਸੰਭਾਰਾ ਮਹਾਰਾਜ ਨੇ ਲਲਾ ਬੇਗ ਦਾ ਭਰਮਾ ਵਾਰ ਆਪਣੀ ਢਾਲ ਤੇ ਰੋਕ ਲਿਆ ਕਹੀਓ ਔਰੋਂਕਰੋ ਘਤ ਪੈ ਕੇ ਸਤਗੁਰੂ ਗਰਜ ਕੇ ਬੋਲੇ ਲਲਾ ਬੇਗ ਇੱਕ ਵਾਰ ਹੋਰ ਕਰ ਪਿਛਾਰੀ ਬਸੁਰਾ ਗਰੇ ਮ੍ਰਿਤ ਹੋਏਗਾ ਕਿਤੇ ਇਹ ਨਾ ਹੋਵੇ ਤੇਰੇ ਮਨ ਦੀ ਮਨ ਵਿੱਚ ਹੀ ਰਹਿ ਜਾਵੇ ਪਿੱਛੋਂ ਝੂਰਦਾ ਨਾ ਰਹਿ ਜਾਵੇ ਦਲੇਰੀ ਗੁਰੂ ਕੀ ਮਹਾਨੀ ਪਛਾਨੀ ਲਲਾ ਬੇਗ ਨੇ ਵੇਖਿਆ ਵੀ ਗੁਰੂ ਹਰਗੋਬਿੰਦ ਸਾਹਿਬ ਬੜਾ ਦਲੇਰ ਹੈ ਦਲੇਰ ਦਲੇਰ ਵਧਾਈ ਕਹਿ ਸਕਦਾ ਵੀ ਦੂਜਾ ਵਾਰ ਕਰ ਲੈ ਨਹੀਂ ਕੌਣ ਮੌਕਾ ਦਿੰਦਾ ਦੁਸ਼ਮਣ ਨੂੰ ਹਾਂਜੀ ਕਰੇ ਵਾਰ ਦੇਵਰ ਕੋ ਖਗਾ ਪਾਨੀ ਕਹਿੰਦੇ ਲਲਾ ਬੇਗ ਫੇਰ ਦੂਜੇ ਵਾਰ ਕਰਨ ਲੱਗਾ ਪਨਨ ਸ਼ਿਗਰ ਸਾਥੰ ਕਰਿਓ ਨਿਰ ਆਇਓ ਫੇਰ ਬੜੀ ਫੁਰਤੀ ਨਾਲ ਦਾਤ ਕਾ ਕੇ ਆਇਆ ਉੜਦਾ ਹੋਇਆ ਜਿਵੇਂ ਬਿਜਲੀ ਹੁੰਦੀ ਇਤਾਂ ਫੁਰਤੀ ਹੁੰਦੀ ਹੈ ਯੋਧਿਆਂ ਵਿੱਚ ਹਾਂਜੀ ਚਾਹੇ ਉਹ ਮਾਰ ਬੇ ਹੱਥ ਉੱਚੋ ਉਠਾਇਓ ਔਰ ਉਹਨੇ ਵਾਰ ਉਪਰੋਂ ਲਿਆ ਕੇ ਕਰਨ ਵਾਸਤੇ ਕਰੀ ਢਹ ਸੋਹੇ ਨਿਰ ਭੈ ਹੋਏ ਅੱਗੇ ਮਹਾਰਾਜ ਸੱਤੇ ਪਾਸ਼ਾ ਉੱਤੋਂ ਦੀ ਵਾਰ ਕੀਤਾ ਸਿਰ ਦੇ ਤੇ ਮਹਾਰਾਜ ਨੇ ਢਾ ਲੱਗੇ ਕਰ ਦਿੱਤੀ ਗੁਰੂ ਜੀ ਚਲਾਇਓ ਰਦਾ ਗੋਪ ਜਾਗੇ ਤੇ ਮਾਰਾ ਸੱਚੇ ਪਾਸ਼ਾ ਬੀਰ ਰਸ ਵਿੱਚ ਆ ਕੇ ਵਾਰ ਕੀਤਾ ਲਲਾ ਬੇਗ ਨੇ ਆਪ ਨਹੀ ਪ੍ਰਹਾਰਿਓ ਤੇ ਲਲਾ ਬੇਗ ਨੇ ਆਪ ਨਹੀ ਵਾਰ ਕੀਤਾ ਗੁਰੂ ਵਾਰ ਤੇ ਅੰਗਸਾਰੋ ਉਬਾਰਿਓ ਤੇ ਗੁਰੂ ਦੇ ਵਾਰ ਤੋਂ ਗੁਸਾਰੇ ਅੰਗ ਉਬਾਰ ਲਏ ਕਰੀ ਛਾਲ ਸ਼ਿਗਰੈ ਤੈ ਉਤ ਹੋਇਓ ਅਰ ਛਾਲ ਮਾਰ ਕੇ ਇਧਰ ਹੁਦਰ ਹੋ ਗਿਆ ਹੁੱਚੇ ਗੁਰੂ ਜੀ ਗਇਓ ਦੂਰ ਜੋਇਓ ਜਦੋਂ ਮਾਰਾ ਨੇੜੇ ਗਏ ਤੇ ਦੂਰ ਹੋ ਗਿਆ ਛਾਲ ਮਾਰ ਕੇ ਖਰੋ ਹੋਗੀ ਦੀ ਕਹਾਂ ਜਾਣ ਪਾਏ ਇਹ ਕਹਿੰਦਾ ਗਿੱਦੜ ਕਿੱਥੇ ਜਾਣਾ ਹੁਣ ਖੜਾ ਰੋ ਹਾਂਜੀ ਜਿਜਾਵਾਰ ਮੇਰੋ ਕਹਾਂ ਲੋਬ ਚਾਵੇਂ ਹੁਣ ਮੇਰੀ ਵਾਰੀ ਆ ਕਿਥੋਂ ਦੇ ਭੱਜ ਕੇ ਜਾਏਗਾ ਸੁਣੀ ਬੈਨ ਕੋਪੀਓ ਲਲਾ ਬੇਗ ਬੀਰਾਂ ਜਦੋਂ ਲਲਾ ਬੇਗ ਨੇ ਮਹਾਰਾਜ ਦੀ ਗਰਜਣਾ ਸੁਣੀ ਤੇ ਜੋਸ਼ ਵਿੱਚ ਆਇਆ ਫਿਰ ਉਹ ਫਿਰ ਐਸੇ ਹਿਰਦੇ ਤਹਰ ਧੀਰਾਂ تیر ਦੀ ਧਾਰ ਕੇ ਖਲੋ ਗਿਆ ਮੁਕਾਬਲੇ ਲਈ ਭਈਓ ਸਾ ਮੋਹੇ ਜਿਉਂ ਵਿਖੀ ਹੋਏ ਪਹਾਰੋ ਕਹਿੰਦੇ ਜਿਵੇਂ ਫਨੀਰ 나ਗ ਗੁੱਸੇ ਚ ਆ ਕੇ ਕਈ ਵਾਰੀ ਅੜ ਕੇ ਵੇਰ ਕੇ ਖਲੋ ਜਾਂਦਾ ਇਉਂ ਖਲੋ ਗਿਆ ਜਦ ਮੈਂ ਪੂਛ ਤੇ ਕਟ ਬੇਕੋਪ ਧਾਰੋ ਜਿਵੇਂ ਫਸਪ ਦੀ ਪੂਛ ਤੇ ਪੈਰ ਆ ਜਾਏ ਨਾ ਤੇ ਫਿਰ ਇੱਕਦਮ ਡੰਗ ਮਾਰਨ ਲਈ ਤਿਆਰ ਹੋ ਜਾਂਦਾ ਪ੍ਰਹਾਰਿਆ ਕਿਰਪਾਨੇ ਕਈ ਵਾਰ ਕੀਨੇ ਉਹਨੇ ਕਈ ਵਾਰ ਛੇਵੇਂ ਪਾਸ਼ਾ ਦੇ ਤੇਗ ਦੇ ਕੀਤੇ ਹਾਂ তথা ਸ਼ੀਗਰਤ ਹਰੀ ਗੁਰੂ ਓਟ ਲੀਨੇ ਇਹ ਮਹਾਰਾਜ ਉਹਦੇ ਸਾਰੇ ਵਾਰ ਆਪਣੀ ਢਾਲ ਤੇ ਰੋਕਦੇ ਰਹੇ ਨੇ ਧਰੀ ਹੱਥ ਬਾਵੇਂ ਬੜੀ ਢਲਪ ਹਰੀ ਮਹਾਰਾਜ ਦੇ ਹੱਥ ਖੱਬੇ ਹੱਥ ਵਿੱਚ ਬੜੀ ਭਾਰੀ ਢਾਲ ਸੀ ਉਹ ਢਾਲ ਦੇ ਫੋਲੀ ਪੰਜ ਸ਼ੇਰ ਦੇ ਸਨ ਦਤੀ ਹੱਥ ਮਾਹੀ ਕਿਰਪਾਨ ਨੂੰ ਸੰਭਾਰੀ ਤੇ ਦੂਜੇ ਹੱਥ ਵਿੱਚ ਮਹਾਰਾਜ ਦੇ ਤਲਵਾਰ ਸੀ ਜੀ ਫੁਲਾਦ ਦੀ ਤਰੇ ਵਾਰ ਤਾ ਕਿ ਉਪਰਾਹ ਰ ਸਮਾਨਾ ਤੇ ਮਾਰਾ ਸੱਚੇ ਪਾਤਸ਼ਾਹ ਨੇ ਵਾਰ ਉਹਦੇ ਥੱਲੇ ਇਦਾਂ ਉਹਨੂੰ ਸ਼ੋਅ ਕੀਤਾ ਵੀ ਥੱਲੇ ਗਿੱਟੇ ਤੇ ਗੋਡੇ ਤੇ ਮਾਰਨ ਲੱਗੇ ਆਂ ਕਰੀ ਓਟ ਤਾ ਹੂੰ ਲਲਾ ਵੇਗ ਜਾਣਾ ਤੇ ਲਲਾ ਵੇਗ ਥੱਲੇ ਉਹ ਰੋਕਣ ਲੱਗਾ ਹੈ ਤਰੇ ਦਾਬ ਕੋ ਮੈਂ ਬਚਾਵੋ ਚਹੰਤਾ ਉਹਨੇ ਸੋਚਿਆ ਮੇਰੀਆਂ ਨੱਤਾਂ ਛਾਂਗਣ ਲੱਗੇ ਨੇ ਢਾਲ ਕਰਕੇ ਥੱਲੇ ਉਹ ਰੋਕਣ ਲੱਗਾ ਹੈ ਕਰੀ ਢਲ ਅਗੇ ਸੁਪੈਰਮ ਰੁਪੰਤਾ ਤੇ ਪੈਰ ਆਗਾ ਵਧਾ ਕੇ ਪੈਂਤੜਾ ਲੈ ਕੇ ਜਦੋਂ ਵਾਰ ਰੋਕਣ ਲੱਗਾ ਗੁਰੂ ਜੀ ਦੇ ਹੱਥ ਉੱਚੇ ਉਭਾਰਾ ਤੇ ਮਹਾਰਾਜ ਨੇ ਚੀਰ ਦਾ ਵਾਰ ਛੱਡ ਦਿੱਤਾ ਕੰਨ ਬਟੀ ਦਾ ਇਦਾਂ ਲਿਆਂਦਾ ਉਹਨੂੰ ਲੱਗਾ ਵੀ ਥੱਲੇ ਆਵੇਗਾ ਤੇ ਮਰ ਇਦਾਂ ਕਰ ਦਿੱਤਾ ਕਰਾਂ ਚੋਲ ਬਾਹਿਓ ਲੱਗੀ ਜਾਏ ਤਹਰਾ ਤੇ ਮਹਾਰਾਜ ਦੀ ਤਿੱਖੀ ਤਲਵਾਰ ਜਾ ਕੇ ਕੰਨ ਦੇ ਕੋਲ ਵੱਜੀ ਹੈ ਦਹੀ ਕੰਠ ਮੈਂ ਪਰ ਵੀ ਰੀਤ ਐ ਸਾਹ ਗਰਦਨ ਦੇ ਕੋਲ ਇੱਥੇ ਕੰਨ ਦੇ ਥੱਲੇ ਤਲਵਾਰ ਵੱਜੀ ਸਾਹ ਪਾਰ ਹੋ ਗਈ ਕਰੇ ਕਾਟ ਸਾਬੂਣ ਕੋ ਤਾਰ ਜੈਸੇ ਜਿਵੇਂ ਸਾਬਣ ਨੂੰ ਤਾਰ ਕੱਟ ਕੇ ਸਿੱਟ ਦਿੰਦੀ ਹੈ ਗਿਰਿਓ ਸੀ ਸ਼ਸ਼ੀਗ੍ਰੰਥ ਰਹੇ ਨੈਣ ਬਾਇਓ ਕਹਿੰਦੇ ਬੜਾ ਸੂਰਮਾ ਜੋਦਾ ਕਾਬਲ ਦਾ ਸੂਬੇਦਾਰ ਸਿਰ ਲਾ ਕੇ ਦੁਹਾਣੇ ਵਰਗਾ ਉਹ ਮਾਰਿਆ ਗੁਰੂ ਸਾਹਿਬ ਨੇ ਮਨੂੰ ਸਤ ਸ੍ਰੀ ਅਕਾਲ ਮਨੋ ਸ੍ਰੀ ਫਲੰਗ ਬਾਇਓ ਸ਼ਾਖਾ ਗਿਰਾਇਓ ਐਂਜੇ ਸਮਝ ਲਓ ਭਈ ਨਾਰੀਅਲ ਦੇ ਦਰਖਤ ਦੇ ਉੱਤੇ ਨਾਰੀਅਲ ਦਾ ਫਲ ਲੱਗਾ ਟੁੱਟ ਕੇ ਥੱਲੇ ਡਿੱਗ ਪਿਆ ਹੋਵੇ ਬਿਨਾ ਮੁੰਡੇ ਤੇ ਰੁੰਡ ਭੂਮੈ ਪਰਿਓ ਹੈ ਕਹਿੰਦੇ ਬੜੇ ਵੱਡੇ ਜਵਾਨ ਲਲਾ ਬੇਗ ਦਾ ਸਿਰ ਲਾਤਾ ਜਦੋਂ ਛੇਵੇਂ ਪਾਸ਼ਾ ਨੇ ਤਾੜੋ ਦਾ ਧਰਤੀ ਤੇ ਡਿੱਗਾ ਧੜਮ ਕਰਕੇ ਤਰੂਮੂਲ ਚਿੰਨ ਮੰਨੋ ਸੋਗਿਰਿਓ ਹੈ ਕਹਿੰਦੇ ਐਂਜੇ ਸਮਝ ਲਓ ਭਈ ਦਰਖਤ ਚੜਾ ਤੋਂ ਹੀ ਪੱਟਿਆ ਗਿਆ ਹੋਵੇ ਦੋਹਰਾ ਰਹਿਓ ਬਚਾ ਤਦ ਤਰੇ ਕੋ ਕਹਿੰਦੇ ਉਹਦੇ ਥੱਲਿਓਂ ਬਚਾਂਦਾ ਰਹਿ ਗਿਆ ਆਪਣੀਆਂ ਲੱਤਾਂ ਬਚਾਂਦਾ ਰਹਿ ਗਿਆ ਉਪਰ ਭਇਓ ਪ੍ਰਹਾਰ ਤੇ ਵਾਰ ਉਹਦੇ ਕੰਨ ਤੇ ਆ ਵਜਿਆ ਪ੍ਰਾਨ ਤਿਆਗ ਗੰਮ ਨਿਉ ਪਿਸਤਲ ਪ੍ਰਾਨ ਤੁਖੇਰ ਉੱਡ ਕੇ ਤੇ ਚਲਾ ਗਿਆ ਸਵਰਗਾ ਨੂੰ ਸਤਗੁਰ ਅਗਰ ਨਿਹਾਰ ਗੁਰੂ 6ਵੇਂ ਪਾਤਸ਼ਾਹ ਦੇ ਹੱਥੋਂ ਮਰਿਆ ਸੀ ਕੁਝ ਨਾ ਕੁਝ ਤਾਂ ਚੰਗੀ ਗਤੀ ਮਿਲਣੀ ਹੈ ਸੋ ਇਸ ਕਰਕੇ ਕਵੀ ਜੀ ਨੇ ਲਿਖਿਆ ਵੀ ਬਹਿਸਤ ਨੂੰ ਗਿਆ ਭਵੇਂ ਉਹ ਦੁਸ਼ਮਣੀ ਸੀ ਪਰ ਗੁਰੂ ਸਾਹਿਬ ਦੇ ਦਰਸ਼ਨ ਹੋ ਰਹੇ ਸਨ ਸਾਹਮਣੇ ਤਾਨਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ ਇਸ ਤਰ੍ਹਾਂ ਗੁਰੂ ਸਾਹਿਬ ਦੇ ਹੱਥੋਂ ਮਾਰਿਆ ਗਿਆ ਦੋਹਰਾ ਬੇਗਲਲਾ ਕੋ ਮਾਰ ਕੇ ਲਲਾ ਬੇਗ ਨੂੰ ਮਾਰ ਕੇ ਸਤਗੁਰ ਪਾਏ प्रमोद ਗੁਰੂ ਹਰਗੋਬਿੰਦ ਸਾਹਿਬ ਪ੍ਰਸੰਨ ਹੋਏ ਫਤਿਹ ਲੀਨ ਬੜ ਜੰਗ ਦੀ ਇਹ ਜੰਗ ਫਤਿਹ ਕਰ ਲਿਆ ਜੀ ਪਾਛਲੀ ਕੋਦ ਔਰ ਮਹਾਰਾਜ ਪਿਛਾ ਨੂੰ ਹਟੇ ਹਨ ਸਵਈਆ ਛੰਦ ਦਿਓ ਹੁਕਮ ਸਭ ਸੈਨਾ ਕੇ ਪ੍ਰਤ ਮਹਾਰਾਜ ਆਪਣੀ ਫੌਜ ਨੂੰ ਹੁਕਮ ਦਿੰਦਾ ਇਹਨ ਕਰਹੁ ਤੁਰਕਨ ਪਰ ਧਾਏ ਭੰਤੁਰਕਾਂ ਦੇ ਹੱਲਾ ਬੋਲਦੇ ਹੋ ਰਹੇ ਸੁਕਟ ਜਿਹੜਾ ਆਗੋ ਮੁਕਾਬਲਾ ਕਰੇ ਝਟਕਦੇਓ ਤੇ ਜਿਹੜਾ ਹਥਿਆਰ ਸੁੱਟਦੇ ਬਈ ਉਹਨੂੰ ਛੱਡਦੇਓ ਜਿਹੜਾ ਆਗੇ ਸ਼ਸਤਰ ਸੋਲੇ ਹੋ ਬਚਾਏ ਜਿਹੜਾ ਹਥਿਆਰ ਸੁੱਟ ਕੇ ਸਲਿੰਡਰ ਕਰਦਾ ਉਹਨੂੰ ਨੇ ਮਾਰੋ ਸਰਬਚ ਮੂਪਤ ਹੋਤ ਭਇਓ ਹਤ ਇਸ ਤਰ੍ਹਾਂ ਸਾਰੀ ਫੌਜ ਦਾ ਵੱਡਾ ਸੂਬੇਦਾਰ ਲਲਾ ਬੇਗ ਮਾਰਿਆ ਗਿਆ ਬੇਨੇ ਭੂਪਤ ਕੋਲਰ ਨਾ ਸਕਾਏ ਕਹਿੰਦੇ ਕਰੇ ਭੂ ਬਿਨਾ ਕਰੇ ਕੌਣ ਲੜਾਈ ਦਸਵੇਂ ਪਾਤਸ਼ਾਹ ਨੇ ਵੀ ਲਿਖਿਆ ਕਹਿੰਦੇ ਰਾਜੇ ਤੋਂ ਬਿਨਾ ਕੌਣ ਲੜ ਸਕਦਾ ਜਦੋਂ ਰਾਜਾ ਹੀ ਮਾਰਿਆ ਗਿਆ ਫੌਜ ਦਾ ਵੱਡਾ ਹੁਣ ਪਿੱਛੇ ਲੜਨ ਵਾਲਾ ਕੌਣ ਹੈ ਗ੍ਰਹ ਫਤੇ ਅਬ ਅੰਤ ਭਇਓ ਰਣ ਆ ਹੁਣ ਫਤਿਹ ਕਰੋ ਜੰਗ ਫਤਿਹ ਹੋ ਚੱਲਿਆ ਜੀ ਨਾਨਕ ਜੀ ਭਈ ਸਹਾਇ ਗੁਰੂ ਨਾਨਕ ਸਾਹਿਬ ਜੀ ਆਪ ਸਹਾਈ ਹੋਏ ਨੇ ਸੁਣ ਆਇਸੋਗ ਹੀ ਕਿਰਪਾਨਾ ਸਿੱਖਾਂ ਨੇ ਮਹਾਰਾਜ ਦੀ ਆਗਿਆ ਪਾ ਕੇ ਤੇਗਾ ਧੂ ਲਈਆਂ ਬਾਦ ਸਮਾਨ ਗਏ ਸਭ ਸੂਰ ਜਿਵੇਂ ਆਹਾਂ ਤੇ ਜਾਂਦਾ ਆਪਣੇ ਸ਼ਿਕਾਰ ਤੇ ਜਾਂਦਾ ਐਉ ਗੁਰੂ ਕੇ ਸਿੱਖ ਗਏ ਨੇ ਮਨੁਹਾ ਮ੍ਰਿਗਨ ਪਰ ਕੀ ਹਰ ਦੌਰੇ ਇੰਜ ਸਮੇ ਲੋਭੀ ਜਿਵੇਂ ਬੱਬਰ ਸ਼ੇਰ ਆਪਣੇ ਸ਼ਿਕਾਰ ਹਿਰਣਾ ਤੇ ਪੈਂਦਾ ਹੈ ਮਾਰ ਮਾਰ ਕਰ ਭਰੇ ਗੁਰੂ ਮਾਰ ਲਓ ਮਾਰ ਲਓ ਕਰਦੇ ਸੂਰ ਮੇ ਜਾ ਪਏ ਨੇ ਜੋ ਸਨਮਕ ਹੋਇ ਤਜਾ ਤਫੰਗਨ ਜਿਹੜਾ ਸਾਹਮਣੇ ਗੋਲੀ ਚਲਾਉਂਦਾ ਹੈ ਉਮਰ ਤੀਰ ਤੁਰਕ ਭਟਕਹੂਰ ਓਨੂੰ ਬਰਛਾ ਗੋਲੀ ਮਾਰ ਕੇ ਪਾਰ ਕਰਦੇ ਨੇ ਸਭ ਪਰ ਪਰ ਹੀ ਮਾਰ ਇੱਕ ਸਭ ਸਰ ਇੱਕੋ ਵਾਰ ਪਈ ਹੈ ਮਾਰ ਇਸ ਬਰਾਬਰ ਸਾਰਾ ਰਿਆਂ ਤੇ ਢੁੰਡ ਮੰਡ ਕਰ ਮੇਲੇ ਤੂ ਆ ਮਿੱਟੀ ਦੇ ਵਿੱਚ ਮਿਲਾ ਦਿੱਤੇ ਨੇ ਬੜੇ ਬੜੇ ਹੰਕਾਰ ਹੀ ਖਾਨ ਪਠਾਨ ਮੁਗਲ ਕੰਠ ਕਟਿਓ ਕਿਸ ਭਜਾ ਤੁੰਡ ਕੇ ਕਿਸੇ ਦਾ ਸਿਰ ਲਾ ਤਾ ਕਿਸੇ ਦੀ ਲੱਤ ਕਿਸੇ ਦੀ ਬਾਹ ਵੜ ਦਿੱਤੀ ਸਿਰ ਪਰ ਬਜੀ ਕਾਹੇ ਕਰਵਾ ਕਿਸੇ ਦੇ ਸਿਰ ਤੇ ਤਲਵਾਰ ਵੱਜੀ ਐ ਕੁਝ ਕੁ ਅਰੇ ਪਨ ਪਹਾਜ ਪਰੇ ਤੇ ਹੈ ਕੁਝ ਕੁ ਮੁਕਾਬਲਾ ਉਹਨਾਂ ਨੇ ਕੀਤਾ ਫਿਰ ਬਿਨਾਂ ਰਾਜੇ ਦੇ ਇੱਕ ਭੂਪ ਬਨਾ ਕਰੇ ਕੌਣ ਲੜਾਈ ਰਾਜੇ ਤੋਂ ਬਿਨਾਂ ਕੌਣ ਲੜ ਸਕਦਾ ਮੈਦਾਨੇ ਜੰਗ ਚੋਂ ਭਜੇ ਨੇ ਕੁਛ ਨਹੀਂ ਤਿਆਗਦੀਨ ਹਥਿਆਰ ਕਹਿੰਦੇ ਹਥਿਆਰ ਮਾਰ ਛੋਟ ਕੇ ਕਈ ਹੱਥ ਖੜੇ ਕਰਕੇ ਕਹਿੰਦੇ ਸਾਨੂੰ ਮਾਰੋ ਨਾ ਬਖਸ਼ ਦਿਓ ਕੋ ਕਰ ਜੋੜਿਤ ਖੜੋ ਨੀ ਹੋਰ ਕਈ ਹੱਥ ਜੋੜ ਕੇ ਕਹਿੰਦੇ ਆ ਮਾਫ ਕਰ ਦਿਓ ਸਾਡੀ ਜਾਨ ਗੁਰੂ ਤਾਂ ਹਾਈ ਕਾਹੇ ਉਚਾਰ ਕਿਸੇ ਨੇ ਗੁਰੂ ਦੇ ਨਾਮ ਦੀ ਦੁਆਈ ਦਿੱਤੀ ਗੁਰੂ ਦੀ ਦੁਆਈ ਹੈ ਸਾਨੂੰ ਨਾਮ ਮਾਰੋ ਦੀਨ ਪਹਿ ਤ੍ਰਿਣ ਦੰਤਨ ਗਹਿ ਕਰ ਤੇ ਮੋਜ ਕਾ ਪਾ ਕੇ ਦੀਨ ਬਣੇ ਹੋ ਗਏ ਸੀ ਗਊਆਂ ਆ ਸਾਨੂੰ ਨਾਮ ਮਾਰੋ ਸੁਭਿ ਤੇ ਕੀਤਕ ਪ੍ਰਾਨ ਉਭਾ ਇਹ ਤਾਂ ਆਪਣੀਆਂ ਜਾਨਾਂ ਬਚਾ ਗਏ ਨੇ ਜੰਗ ਖੇਤ ਮਹਿ ਫਤੇ ਪਹੀ ਗੁਰ ਸਾਧ ਸੰਗਤ ਜੀ ਇਸ ਜੰਗ ਵਿੱਚ ਮ ਇਹਨ ਜੰਗ 6ਵੇਂ ਪਾਤਸ਼ਾਹ ਦੀ ਫਤਿਹ ਹੋਈ ਹੈ ਜਦੋਂ ਹਾਈ ਤੁਰਕ ਪੁਕਾਰ ਜਦੋਂ ਤੁਰਕਾਂ ਨੇ ਪੁਕਾਰ ਕੀਤੀ ਦੁਹਾਈ ਦਿੱਤੀ ਗੁਰੂ ਦੇ ਮਹਾਰਾਜ ਨੇ ਸਮਝਿਆ ਵੀ ਹੁਣ ਇਹਨਾਂ ਨੂੰ ਨਹੀਂ ਮਾਰਨਾ ਚਾਹੀਦਾ ਵਿਧੀ ਚੰਦ ਕੋ ਸ੍ਰੀ ਹਰ ਗੋਬਿੰਦ ਪਾਤਸ਼ਾਹ ਨੇ ਬਾਬਾ ਵਿਧੀ ਚੰਦ ਜੀ ਨੂੰ ਭੇਜਿਆ ਮਾਰ ਕੇ ਇਹਦੇ ਬਚਾਲਾ ਭਾਈ ਇਹਨਾਂ ਨੂੰ ਨਾ ਮਾਰ ਜਿਹੜੇ ਹੁਣ ਹਥਿਆਰ ਸੁੱਟ ਕੇ ਖੜੇ ਹੋ ਗਏ ਨੇ ਜਿਨ੍ਹਾਂ ਨੇ ਸਲਿੰਡਰ ਹੀ ਘਾਰ ਦਿੱਤਾ ਇਹਨਾਂ ਨੂੰ ਕੀ ਮਾਰਨਾ ਹੋਇਆ ਬਈਓ ਤਾਂ ਰੰਗ ਤਾਂ ਭਾਵ ਤਾਂ ਦੇਖੇ ਬਾਬਾ ਬੀਦੀ ਚਾਂਦੀ ਘੋੜਾ ਦੜਾ ਕੇ ਮੈਦਾਨੇ ਜੰਗ ਚ ਪਹੁੰਚੇ ਨੇ ਕਰ ਜੇ ਭਟਨ ਹੈ ਕੀ ਜਹਿ ਮਾਰ ਜਿਹਨੇ ਇhtiyar ਸੁੱਟ ਰੇ ਸਨ ਉਹਨਾਂ ਨੂੰ ਮਾਰਨ ਤੋਂ ਸਿੱਖਾਂ ਨੂੰ ਰੋਕ ਦਿੱਤਾ ਹੈ ਸਰਬ ਚਮੂਹ ਕੋ ਇਕੱਠੀ ਕਰਕੇ ਹਟਾ ਸਾਰੀ ਫੌਜ ਨੂੰ ਵਾਪਸ ਕਰਕੇ ਬੋਲੇ ਸਤਿਗੁਰ ਜੈਕਾਰ ਗੁਰੂ ਨਾਨਕ ਦਾ ਜਕਾਰਾ ਬੁਲਾਇਆ ਹੈ ਤੇ ਬਾਬਾ ਬੀਦੀ ਚਾਂਦੀ ਸਿੱਖਾਂ ਨੂੰ ਵਾਪਸ ਲੈ ਆਏ ਨੇ ਜੋ ਕਹੈ ਲਗ ਗੁਰਬੀਰ ਭਰਿਓ ਰਣ ਜਿਹੜੇ ਗੁਰੂ ਦੀ ਫੌਜ ਦੇ ਜ਼ਖਮੀ ਪਏ ਸਨ ਸੂਰਮੇ ਤਿਸ ਕੀ ਸਦ ਕਰ ਲੀਨ ਉਠਾਏ ਨਾਂ ਨੂੰ ਉਠਾ ਲਿਆ ਹੈ ਦੰਦਬਦੀਹ ਜੀਤ ਕੇ ਬਾਜ ਔਰ ਨਗਾਰੇ ਖੁਸ਼ੀ ਦੇ ਵਜਾ ਦਿੱਤੇ ਨੇ ਸੁਖਾਟ ਪ੍ਰਮੋਦ ਤੇ ਪੇ ਸਮਦਾ ਸਾਰੀਆਂ ਫੌਜਾਂ ਨੂੰ ਜਿੱਤ ਦੀ ਖੁਸ਼ੀ ਹੋਈ ਹੈ ਜੋਧ ਸਹਿਤ ਜਹ ਸ਼੍ਰੀ ਹਰ ਗੋਵਿੰਦ ਬਾਬਾ ਜੋਧ ਸ਼ਾਹ ਜੀ ਕਾਂਗੜ ਦੇ ਰਾਜੇ ਤੇ ਸਤਿਗੁਰੂ ਮਹਾਰਾਜ 6ਵੇਂ ਪਾਤਸ਼ਾਹ ਜੀ ਕਰਤ ਕੋ ਲਾ ਹਿਲ ਕੋ ਤਹ ਆਏ ਬੜੀ ਪ੍ਰਸੰਨਤਾ ਸਹਿਤ ਡੇਰੇ ਨੂੰ ਮੁੜੇ ਨੇ ਕਰਨੇ ਹੋਰ ਤੇ ਸਭ ਕਰ ਜੋਰਤ ਸਾਰੀਆਂ ਸੰਗਤਾਂ ਸਾਰੀਆਂ ਫੌਜਾਂ ਚਰਨਾ ਤੇ ਮੱਥਾ ਟੇਕਦੀਆਂ ਨੇ ਗੁਰ ਮਹਿਮਾ ਕਹ ਸੀਸ ਨਿਵਾ ਧਨ ਗੁਰੂ ਹਰਿ ਗੋਬਿੰਦ ਸਾਹਿਬ ਧਨ ਗੁਰੂ ਹਰਿ ਗੋਬਿੰਦ ਸਾਹਿਬ ਧਨ ਗੁਰੂ ਹਰਿ ਗੋਬਿੰਦ ਸਾਹਿਬ ਦਲ ਭੰਜਨ ਗੁਰੂ ਸੂਰਮਾ ਵੱਡ ਜੌਦਾ ਬਹੁ ਪਰਉਪਕਾਰੀ ਇਹ ਸਤਿਗੁਰਾਂ ਦੀ ਮਹਿਮਾ ਕਰ ਰਹੇ ਨੇ ਸਿੱਖ ਇਸ ਤਰ੍ਹਾਂ ਮਹਾਰਾਜ ਨੇ ਸਾਹਾ ਸੰਗ ਜੀ ਮਹਾਰਾਜ ਦਾ ਜੰਗ ਫਤਿਹ ਕਰ ਲਿਆ ਤੇ 34 35000 ਤੁਰਕਾਂ ਨੂੰ ਰਣ ਤਤਿਜ ਮਾਰ ਕੇ ਉੱਥੇ ਉਹਨਾਂ ਦੀਆਂ ਲਾਸ਼ਾਂ ਦਫ਼ਨ ਕਰਕੇ ਥੜਾ ਬਣਾਇਆ ਜਿਸ ਤੇ ਸਤਿਗੁਰੂ ਬੈਠੇ ਹਨ ਕਿਉਂਕਿ ਦਲ ਭੰਜਨ ਸਨ ਦਲਾਂ ਨੂੰ ਵੈਰੀਆਂ ਦੇ ਦਲਾਂ ਨੂੰ ਭੰਨ ਸੁੱਟਣ ਵਾਲੇ ਹੰਕਾਰੀਆਂ ਦਾ ਨਾਸ ਕਰਨ ਵਾਲੇ ਮਹਾਬਲੀ ਸੂਰਬੀਰ ਯੋਧੇ 6ਵੇਂ ਪਾਦਸ਼ਾਹ ਜੀ ਹੋਏ ਹਨ ਉਹਨਾਂ ਦੀ ਇਹ ਕਥਾ ਆਪ ਜੀ ਸਰਵਣ ਕਰ ਰਹੇ ਹੋ ਵੱਡੇ ਭਾਗਾਂ ਵਾਲੇ ਹੋ